ਸਿੱਖ ਦੀ ਨਕਲ ਵਿਖਾ ਦਿਓ ਲਕਰੀਆ ਖਾਨ ਨੇ ਆਪਣੇ ਮਰਾਸ਼ੀਆਂ ਨੂੰ ਬੁਲਾਇਆ ਕਹਿਣ ਲੱਗਾ ਵੀ ਤੁਸੀਂ ਸਿੱਖ ਦੀ ਨਕਲ ਕਰਕੇ ਵਿਖਾਓਗੇ ਕੰਨ ਲਗੇ ਜਰੂਰ ਮਾਰਾ ਹਜ਼ੂਰ ਜਦੋਂ ਕਹੋ ਕਹਿਣ ਲੱਗੇ ਅਫਦਾਲੀ ਸਾਹਿਬ ਨੂੰ ਦਿਖਾ ਉਹ ਫਿਰ ਤਿਆਰੀ ਕੀਤੀ ਗਈ ਲਾਹੌਰ ਤੋਂ ਬਾਹਰ ਖੁੱਲੇ ਥਾਂ ਤੇ ਜੈਸਾ ਮਰਾਸ਼ੀਆਂ ਨੇ ਕਿਹਾ ਵੀ ਤੁਸੀਂ 200 ਸਵਾਰ ਘੋੜ ਸਵਾਰ ਇੱਕ ਫੌਜੀ ਦਸਤਾ ਦੂਰ ਖੜਾ ਕਰ ਦਿਓ ਜਿ세 ਨੇ ਇਸ਼ਾਰਾ ਕਰੀਏ ਉਹ ਸਾਡੇ ਤੇ ਹਮਲਾ ਕਰੇ ਉਹਨਾਂ ਦੀ ਔਣ ਤੱਕ ਅਸੀਂ ਸਿੱਖਾਂ ਦੀ ਰਹਿਣੀ ਬਹਿਣੀ ਵਿਖਾਵਾਂਗੇ ਤੇ ਫਿਰ ਹਮਲਾ ਹੋਣ ਤੇ ਅਸੀਂ ਉਹਨਾਂ ਦਾ ਲੜਨਾ ਵਿਖਾਵਾਂਗੇ ਸਾਰੇ ਦਰਬਾਰੀ ਅਹਿਮਦ ਸ਼ਾਹ ਜ਼ਕਰੀਆ ਖਾਨ ਇਹ ਸਾਰੇ ਪਰ੍ਹਾਂ ਬਣ ਕੇ ਬੈਠ ਗਏ ਖੁੱਲੀ ਸਾਹ ਤੇ ਇੱਕ ਵਣ ਦੇ ਹੀਟਾ ਇੱਕ ਰੁੱਖ ਦੇ ਹੀਟਾ ਉਹ 15 16 ਮਰਾਸੀ ਸਿੱਖਾਂ ਦਾ ਵੇਸ ਧਾਰਨ ਕਰਕੇ ਉਸ ਵੇਲੇ ਦੇ ਸਿੱਖਾਂ ਦੀ ਜੋ ਹਾਲਤ ਸੀ ਉਸ ਨੂੰ ਪ੍ਰਗਟਾਉਂਦੇ ਹੋਏ ਆਟੇ ਹੋਏ ਕੱਪੜੇ ਜੰਗੇ ਘੋੜੇ ਵੀ ਕੋਈ ਨਹੀਂ ਸਧਾਰਨ ਖਜਰਾ ਟੈਰਾ ਮਰੀਆਂ ਜੀਆਂ ਘੋੜੀਆਂ ਤੇ ਉਹ ਕਰ ਕੀ ਰਹਿ ਨੇ ਜੇ ਕੋਈ ਘੋੜੇ ਨੂੰ ਖਰਖਰਾ ਕਰ ਰਿਹਾ ਹੈ ਤਾਂ ਵੀ ਮੂੰਹ ਚ ਕੁਝ ਬਰਬੜਾ ਰਿਹਾ ਹੈ ਜੇ ਕੋਈ ਕੱਪੜੇ ਨੂੰ ਸੂਈ ਧਾਗਾ ਫੜ ਕੇ ਟਾਕੀ ਲਾ ਰਿਹਾ ਹੈ ਤਾਂ ਵੀ ਮੂੰਹ ਚ ਕੁਝ ਬੋਲ ਰਿਹਾ ਹੈ ਉਹਨਾਂ ਵਿੱਚੋਂ ਇੱਕ ਮਣ ਦੇ ਉੱਤੇ ਚੜਿਆ ਬੈਠਾ ਤੇ ਅਬਦਾਲੀ ਪੁੱਛਦਾ ਹੈ ਜ਼ਕਰੀਆ ਖਾਏ ਕੀ ਕਰ ਰਹੇ ਨੇ ਕਹਿੰਦਾ ਜੀ ਜੋ ਕੁਛ ਇਹਨਾਂ ਨੂੰ ਵਕਤ ਸਮਾਂ ਮੇਲਾ ਮਿਲ ਜਾਵੇ ਇਹ ਆਪਣੀ ਫਿਰ ਜਿਹੜੀ ਕਮੀ ਹੁੰਦੀ ਉਹਨੂੰ ਪੂਰਾ ਕਰਦੇ ਨੇ ਕਹਿੰਦਾ ਫਿਰ ਮੂੰਹ ਚ ਕੀ ਕਰਦੇ ਨੇ ਕਹਿੰਦਾ ਆਪਣੇ ਮੁਰਸ਼ਿਦ ਦਾ ਕਲਾਮ ਪੜ੍ਹਦੇ ਗੁਰਬਾਣੀ ਇਹ ਜਦੋਂ ਵੀ ਵੇਲੇ ਹੁਣ ਗੁਰਬਾਣੀ ਪੜ੍ਹਦੇ ਰਹਿੰਦੇ ਨੇ ਕਹਿੰਦਾ ਉੱਤੇ ਜਿਹੜਾ ਚਰਿਆ ਬੈਠਾ ਇਹ ਕੀ ਹੈ ਜ਼ਕਰੀਆ ਸਾਹਿਬ ਕਹਿੰਦਾ ਇਹਨੂੰ ਟਾਂਗੂ ਕਹਿੰਦੇ ਨੇ ਇਹ ਆਲੇ ਦੁਆਲੇ ਦਾ ਖਿਆਲ ਵਾਕਈ ਇਤਲਾਹ ਦੇ ਦੇਵੇਗਾ ਕੈਨ ਲਗਾ ਇਹਨਾਂ ਦਾ ਸਾਰਾ ਹਿਸਾਬ ਕਿਤਾਬ ਤੈਨੂੰ ਦੱਸ ਦੇ ਕੈਨ ਲਗਾ ਜਿਹੜਾ ਵੱਡਾ ਬੁੱਢਾ ਮਰਾਸ਼ੀ ਅਜਨੇ ਲੰਮੀ ਦਾੜੀ ਵਧਾਈ ਹੋਈ ਆਮ ਤੌਰ ਤੇ ਮੁਸਲਮਾਨਾਂ ਦੀ ਹੁੰਦੀ ਵੀ ਸੀ ਆ ਦੋਰੀਆਂ ਦਸਤਾਰਾਂ ਵਾਲੇ ਸਾਰੇ ਸਿੱਖ ਨੇ ਮਗਰ ਜਿਹੜਾ ਬੁੱਢਾ ਸਿਆਣਾ ਬੰਦਾ ਇਹਨਾਂ ਦਾ ਜੱਥੇਦਾਰ ਕਹਾ ਹੁੰਦਾ ਇਹਨਾਂ ਦੀ ਆਗੂ ਨੂੰ ਜੱਥੇਦਾਰ ਕਹਿੰਦੇ ਕਿ ਉਹ ਜੱਥੇਦਾਰ ਨੇ ਇਸ਼ਾਰਾ ਕੀਤਾ ਇਦਰੋਂ ਸਿਪਾ ਸਰਦਾਰ ਨੇ ਇਸ਼ਾਰਾ ਦਿੱਤਾ ਤੇ 200 ਬੰਦਿਆਂ ਨੇ ਉਧਰ ਦੇ ਪਾਸੇੋਂ ਕੂਚ ਕਰ ਦਿੱਤਾ ਉਹ 200 ਘੋੜਸਵਾਰ ਜਿਹੜੇ ਸਾਨੂੰ ਨੇ ਹਮਲੇ ਦੀ ਤਿਆਰੀ ਲੈ ਕੇ ਖਲੋਤੇ ਹੋਏ ਉਹਨਾਂ ਨੇ ਕੂਚ ਕਰ ਦਿੱਤਾ ਵਣ ਦੇ ਉੱਤੇ ਬੈਠਾ ਬੰਦਾ ਕਹਿੰਦਾ ਫੌਜੋ ਤਿਆਰ ਵਰ ਤਿਆਰ ਖਾਲਸਾ ਜੀ ਤਿਆਰ ਵਰ ਤਿਆਰ ਡਿੱਡੀ ਦਲ ਆ ਰਹੇ ਤੇ ਅਮਰ ਸ਼ਾਹਦਰ ਉਧਰ ਵੇਖਦਾ ਡਿੱਡੀ ਦਲ ਪੈਂਦੇ ਵੀ ਸਨ ਕਹਿੰਦਾ ਕਿੱਥੇ ਡਿੱਡੀ ਦਲ ਆ ਰਹੇ ਲਕਰੀਆ ਹਾਂ ਕਹਿੰਦਾ ਡਿੱਡੀ ਦਲ ਕਿਧਰੋਂ ਨਹੀਂ ਆ ਰਹੇ ਮੇਰੀ ਫੌਜ ਨੂੰ ਡਿੱਡੀ ਦਲ ਕਹੇ ਮੁਗਲ ਸੌਜਿਆਂ ਨੂੰ ਇਹ ਟਿੱਡੀਦਲ ਕਹਿੰਦੇ ਤੌਬਾ ਤੌਬਾ ਕਹਿੰਦਾ ਕੈਸੀ ਕਮਾਲ ਦੀ ਗੱਲ ਹੈ ਕੈਸੀ ਜੁਰਤ ਹੈ ਜਿਸਲੇ ਉੱਤੋਂ ਇਹ ਐਲਾਨ ਕੀਤਾ ਗਿਆ ਟਿੱਡੀਦਲ ਆ ਰਿਹਾ ਤੇ ਹੇਠਾਂ ਬੈਠੇ ਸਾਰਿਆਂ ਨੇ ਆਪਣੇ ਹੱਥਲੇ ਕੰਮ ਛੱਡ ਦਿੱਤੇ ਜਿਹੜਾ ਬਸਤਰ ਸੋਧ ਰਿਹਾ ਉਹਨੇ ਬਸਤਰ ਸੋਧਨੇ ਛੱਡ ਦਿੱਤੇ ਬਸਤਰਾਂ ਦੀ ਮਰਮਮਤ ਛੱਡ ਦਿੱਤੀ ਘੋੜਿਆਂ ਦੀ ਸੇਵਾ ਛੱਡ ਦਿੱਤੀ ਜਿਹੜਾ ਜਿਹੜਾ ਕੰਮ ਹੋ ਰਿਹਾ ਸੀ ਸਾਰਾ ਛੱਡ ਦਿੱਤਾ ਇੱਕਦਮ ਤਾਰੂ ਕੱਸ ਲੈਣੇ ਤਿਆਰੀਆਂ ਕਰ ਲੈਣੇ ਕਮਰ ਕੱਸੇ ਕਰ ਲੈਣੇ ਡਾਂਗੂ ਵੀ ਥੱਲੇ ਉਤਰ ਆਏ ਜਿਹੜਾ ਜੱਥੇਦਾਰ ਬਣਿਆ ਹੈ ਮਰਾਸੀ ਉਹ ਕਹਿੰਦਾ ਖਾਲਸਾ ਜੀ ਅਵਰਦਾਸਾ ਸੋਧ ਲਈਏ ਅਬਦਾਲੀ ਪੁੱਛਦਾ ਹੈ ਕਿ ਕੰਡਾ ਦੁਆ ਕਰਨਗੇ ਆਪਣੇ ਮੁਰਸ਼ਿਦ ਅਕੇ ਦੁਆ ਕਰਨਗੇ ਤੇ ਮਰਾਸੀ ਨੇ बोलना ਸ਼ੁਰੂ ਕੀਤਾ ਪ੍ਰਥਮ ਭਗਉਤੀ ਸਿਮਰ ਕੇ ਗੁਰਨਾਣਕ ਲਈ ਤੇ ਆ ਉੱਚੀ ਮਰਾਸੀਆ ਦੀ ਯਾਦਦਾਸ਼ਤ ਬੜੀ ਹੁੰਦੀ ਨਕਲ ਕਰਨ ਦੇ ਮਾਮਲੇ 'ਚ ਇਹ ਕੌਮ ਸਾਰੀ ਦੁਨੀਆ ਤੇ ਪ੍ਰਸਿੱਧ ਹੈ ਫਿਰ ਪੰਜਾਬ ਦੇ ਮਰਾਸੀ ਉਹਨੇ ਅਰਦਾਸ ਸੁਣੀ ਸੁਣਾਈ ਯਾਦ ਸੀ ਸਾਰੀ ਕਰ ਛੜੀ ਅਖੀਰ ਤੇ ਕਹਿੰਦਾ ਸੱਚੇ ਬਾਦਸ਼ਾਹ ਕਲਗੀਆਂ ਵਾਲੇ ਆ ਐਸੇ ਤੇਰੀਆਂ ਫੌਜਾਂ ਤੇ ਟਿੱਡੀਦਲ ਹਮਲਾਵਰ ਹੋ ਰਿਹਾ ਜੂਜਣ ਦੀ ਸਮਰੱਥਾ ਬਖਸ਼ਿਸ਼ ਕਰੋ ਕਹਿੰਦਾ ਇਹ ਕੀ ਹੁੰਦਾ ਹੈ ਜੂਜਣਾ ਕੀ ਹੁੰਦਾ ਹੈ ਕਹਿੰਦਾ ਇਹ ਨਹੀਂ ਕਹਿੰਦੇ ਵੀ ਸਾਨੂੰ ਮੈਦਾਨ ਵਿੱਚ ਫਤਿਹ ਦਿਓ ਇਹ ਕਹਿੰਦੇ ਨਾ ਲੜ ਸਕੀਏ ਚਾਜ ਨਾਲ ਜੂਜਣ ਦਾ ਮਤਲਬ ਹੈ ਲੜਨਾ ਜਾਨ ਲਾ ਕੇ ਲੜਨਾ ਇਹ ਹੁਣ ਜਾਨ ਲਾ ਕੇ ਲੜਨਗੇ ਤੇ ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਔਰ ਉਸ ਤੋਂ ਬਰੰਤ ਜਕਾਰਾ ਕਾ ਜਾ ਕੇ ਤਲਵਾਰਾਂ ਸੂਤ ਲੀਆਂ ਉਹਨੇ ਚੰਨੂ 200 ਬੰਦਾ ਸਰਾਣੇ ਆ ਗਏ ਇਹ ਜਕਾਰੇ ਕਾ ਜਾ ਕੇ ਅੱਗੋਂ ਪੈ ਗਏ ਔਰ ਹੈਰਾਨ ਹੋ ਗਿਆ ਵੇਖਣ ਵਾਲਾ ਸਾਰਾ ਮੁਲਕਈਆ ਇਕੱਠਾ ਹੋਇਆ ਸੀ ਜਿਹੜਾ ਕਟਾ ਵੱਡ ਸ਼ੁਰੂ ਹੋ ਗਈ ਬੰਦੇ ਮਰਨੇ ਸ਼ੁਰੂ ਉਹ ਜਿਸ ਸਲਾਰ ਨੇ ਜਿਸ ਫੌਜੀ ਸਰਦਾਰ ਨੇ 200 ਬੰਦੇ ਲੈ ਕੇ ਇਹਨਾਂ ਤੇ ਨਕਲੀ ਹਮਲਾ ਕੀਤਾ ਸੀ ਉਹ ਪਰੇਸ਼ਾਨ ਹੋ ਗਿਆ ਬੰਦੇ ਮਾਰੇ ਜਾ ਰਹੇ ਉਹਨੇ ਘੇਰੇ ਚ ਲੈ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਸਾਹਮਣੇ ਨਹੀਂ ਜਾਂਦੇ ਅਖੀਰ ਇਹਨਾਂ ਦੇ ਵੀ ਕੁਝ ਬੰਦੇ ਮਾਰੇ ਗਏ ਮਰਾਸ਼ੀ ਵੀ ਕੁਝ ਮਾਰੇ ਗਏ ਕੁਝ ਫੜੇ ਗਏ ਹੱਟਣ ਹੋਏ ਜ਼ਖਮੀ ਹੋਏ ਫੜੇ ਗਏ ਉਹ ਬੁੱਢੇ ਮਰਾਸ਼ੀ ਦੀਆਂ ਮੁਸ਼ਕਾਂ ਬਣ ਕੇ ਖਾਨ ਬਾਦਰ ਜ਼ਕਰੀਆ ਖਾਨ ਦੇ ਪੇਸ਼ ਕੀਤਾ ਕਹਿ ਲੱਗਾ ਦੇਖੋ ਹਜ਼ੂਰ ਇਸ ਨੇ ਸਾਡੇ ਕਿੰਨੇ ਬੰਦੇ ਮਾਰ ਦਿੱਤੇ ਔਰ ਆਪਣੇ ਵੀ ਕਿੰਨੇ ਬੰਦੇ ਮਰਵਾ ਲਏ ਤੇ ਜ਼ਕਰੀਆ ਖਾਨ ਉਸ ਮਰਾਸ਼ੀ ਦੀਆਂ ਅੱਖਾਂ ਨਾਲ ਅੱਖਾਂ ਮਿਲਾ ਸਕੀਏ ਲਾਲ ਸੂਏ ਨੇਤਰ ਚਿਹਰਾ ਪਖਦਾ ਕਹਿ ਲੱਗਾ ਇਹ ਮਰਾਸ਼ੀ ਤਾਂ ਜਾਪਦਾ ਹੀ ਨਹੀਂ ਇਹਦੇ ਮੂੰਹ ਤੇ ਛੱਟੇ ਮਾਰੋ ਪਾਣੀ ਦੇ ਇਹਨੂੰ ਹੋਇਆ ਕੀ ਪਾਣੀ ਦੇ ਛੱਟੇ ਮਾਰੇ ਉਹਨੇ ਅੱਖਾਂ ਚੱਕੀਆਂ ਇਧਰ ਉਧਰ ਵੇਖਿਆ ਪਿੱਛੇ ਆਪਣੇ ਹੀ ਭਰਾ ਭਤੀਜੇ ਮਰੇ ਪਏ ਵੇਖੇ ਕਹਿੰਦਾ ਇਹ ਕੀ ਹੋ ਗਿਆ ਕਹਿ ਲੱਗਾ ਇਹ ਤੂੰ ਪੁੱਛ ਰਿਹਾ ਕੀ ਹੋ ਗਿਆ ਸਾਰਾ ਕੁਝ ਤੂੰ ਤੇ ਤੇਰੇ ਬੰਦਿਆਂ ਦਾ ਕੀਤਾ ਇਨੀ ਫੌਜ ਦਾ ਨੁਕਸਾਨ ਕੀਤਾ ਹੈ ਕਹਿ ਲੱਗਾ ਹਜ਼ੂਰ ਮਾਈ ਬਾਪ ਮੈਂ ਕਿਸ ਤਰ੍ਹਾਂ ਇਹ ਨੁਕਸਾਨ ਕਰ ਸਕਦਾ ਕਹਿ ਲੱਗਾ ਸਾਰੀ ਦੁਨੀਆ ਵੇਖਦੀ ਇਹ ਸਾਰਾ ਨੁਕਸਾਨ ਤੂੰ ਕੀ ਪੈ ਸੋਚਿਆ ਮਰਾਸ਼ੀ ਨੇ ਸੋਚਿਆ ਤੇ ਸੋਚ ਕੇ ਕਹਿ ਲਗਾ ਹਜ਼ੂਰ ਮੇਰਾ ਗੁਨਾਹ ਕੋਈ ਨਹੀਂ ਕਹਿੰਦਾ ਕਿਉਂ ਕਿਦਾ ਗੁਨਾਹ ਹੈ ਕਹਿ ਲਗਾ ਤੁਸੀਂ ਨਕਲ ਕਰਨ ਨੂੰ ਕਿਹਾ ਸੀ ਅਸੀਂ ਨਕਲ ਕਰਦੇ ਨੇ ਉਪਰ ਜਿਸ ਵੇਲੇ ਦੁਆ ਕਰਨ ਲੱਗੇ ਨਾ ਅਰਦਾਸਾ ਕਰਨ ਲੱਗੇ ਅਰਦਾਸਾ ਕਰਦਿਆਂ ਕਰਦਿਆਂ ਪਤਾ ਨਹੀਂ ਮੇਰੀ ਮਤ ਨੂੰ ਕੀ ਹੋ ਗਿਆ ਫਿਰ ਕੋਈ ਸੇਖੀ ਵੜ ਗਿਆ ਮੇਰੇ ਦਿਮਾਗ ਤੇ ਕਿਸੇ ਸਿੱਖ ਦੀ ਰੂਹ ਮੇਰੇ ਸਰੀਰ ਚ ਹਲੂਲ ਕਰ ਗਈ ਏ ਫਿਰ ਮੈਨੂੰ ਨਹੀਂ ਪਤਾ ਉਸ ਤੋਂ ਬਾਅਦ ਕੀ ਹੋਇਆ ਉਹ ਜਿਹੜੀ ਫਤਿਹ ਦੇ ਜਕਾਰਾ ਸੀ ਉਹ ਅਸਲੀ ਗਜਾਇਆ ਗਿਆ ਅਰਦਾਸਾ ਅਸਲੀ ਹੋ ਗਿਆ ਕਿਤੇ ਮੈਨੂੰ ਨਹੀਂ ਪਤਾ ਲੱਗਾ ਫਿਰ ਮੁੜ ਕੇ ਕੀ ਹੋਇਆ ਇਹਨੂੰ ਸ਼ਬਦ ਆਲੀ ਖੜਾ ਖੜਾ ਹੋ ਗਿਆ ਕਮਰਾ ਕੇ ਖੜਾ ਹੋ ਗਿਆ ਕਹਿ ਲੱਗਾ ਜਿਸ ਕੌਮ ਦੀ ਨਕਲ ਐਸੀ ਭਿਆਨਕ ਹੈ ਉਹ ਅਸਲ ਕੈਸੀ ਹੋਵੇਗੀ ਜ਼ਕਰੀਆ ਖਾਨ ਤੱਕੜੇ ਹੋ ਜਾਓ ਇਹ ਕੌਮ ਹਕੂਮਤ ਕਰੇਗੀ ਤੁਸੀਂ ਰੋਕ ਨਹੀਂ ਸਕੋ ਇਹ ਰਾਜ ਕਰੇਗੀ ਤੁਸੀਂ ਰੋਕ ਨਾ ਸਕੋ